ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਤਿੰਨ ਵਹਿੜਾਂ ਸੇਲ ਲਈ ਲੈ ਕੇ ਆਏ ਹੈਗੇ। ਉਹਨਾਂ ਵਿੱਚੋਂ ਇੱਕ ਤਾਂ ਆ ਗਈ ਤਾਜੀ ਸੂਈ ਤੇ ਦੋ ਹਜੇ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ, ਐ ਮੰਨ ਲਓ ਕੱਚੀਆਂ ਨੇ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਕਰ ਲੈਂਦੇ ਹਾਂ ਬਾਈ ਨਾਲ। ਆਜੋ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂਜੀ, ਠੀਕ ਠਾਕ।
ਬਾਈ ਜੀ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਕੇਵਲ ਸਿੰਘ ਜੀ, ਸਾਬਕਾ ਸਰਪੰਚ।
ਠੀਕ ਆ।
ਪਿੰਡ ਸੰਧੂ ਖੁਰਦ।
ਤੇ ਜ਼ਿਲ੍ਹਾ ਆਪਾਂ ਨੂੰ ਜੀ?
ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ ਫੂਲ ਹਨਾ?
ਤਹਿਸੀਲ ਫੂਲ।
ਤੇ ਨੇੜੇ ਦੇ ਪਿੰਡ ਆਪਣੇ?
ਸੰਨਾ ਗੁਲਾਬ ਸਿੰਘ ਵਾਲਾ ਜੀ, ਘੰਡਾਵਨਾ, ਫੂਲੇਵਾਲ ਜੀ।
ਇਹ ਪਿੰਡ ਬਾਈ ਨੂੰ ਬਾਈ ਨੇੜੇ ਰਹਿ ਜਾਂਦੇ। ਮੋਬਾਈਲ ਨੰਬਰ ਬੋਲ ਦਿਓ ਜੀ ਆਪਣੇ।
99152 75910 ਜੀ।
ਠੀਕ ਆ।
98760 78113 ਜੀ।
ਇਹ ਦੋਵੇਂ ਬਾਈ ਦੇ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਹੀਆਂ ਸਕਰੀਨ ਤੇ, ਨੋਟ ਕਰ ਲਓ। ਪਹਿਲੇ ਨੰਬਰ ਤੇ ਜਿਹੜੀ ਵਹਿੜ ਦੇਖ ਰਹੇ ਆ, ਕਿਹੜਾ ਸੂਆ ਜੀ?
ਦੂਜਾ ਸੂਆ ਜੀ।
ਕਿੰਨੇ ਕੁ ਦਿਨਾਂ ਦੀ ਕੱਚੀ ਆ?
ਹਫਤਾ ਰਹਿੰਦਾ ਜੀ।
ਹਫਤੇ ਦੀ ਕੱਚੀ, ਦੂਜਾ ਸੂਆ ਸੂੰਦੀ ਆ। ਕੀ ਰਿਕਾਰਡ ਆ ਦੁੱਧ ਦਾ ਜੀ?
ਪਹਿਲੇ ਸੂਏ ਜੀ 16 17 ਲੀਟਰ ਦੁੱਧ ਦਿੱਤਾ।
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਹੈ?
20 22 ਲੀਟਰ ਖੁੱਲਾ ਦੇਊ ਜੀ।
ਊਂ ਠੰਡੀ ਆ ਪੂਰੀ?
ਠੰਡੀ ਸੀਲ ਹੈ ਜੀ।
ਠੀਕ ਹੈ। ਠੰਡੀ ਸੀਲ ਫੁੱਲ ਆ ਬਾਈ, ਕਹਿੰਦੇ ਜਿਵੇਂ ਮਰਜ਼ੀ ਹੱਥ ਲਾਈ ਚਲੋ, ਕੋਈ ਚੱਕਰ ਹੀ ਨਹੀਂ ਹਨਾ।
ਜਿਵੇਂ ਮਰਜ਼ੀ ਹੱਥ ਲਾਈ ਚੱਲ, ਪਲੋਚੀ ਚੱਲ ਕੋਈ। ਇੰਨਾ ਢਿੱਲਾਂ ਢੁੱਲਾਂ ਬਹੁਤ ਪਈਆਂ ਜੀ।
ਢਿੱਲਾਂ ਦਾ ਮੈਂ ਕਹਿਣਾ ਵੀ ਕਿਆ ਬਾਤ ਆ। ਅਸਲ ਵਿੱਚ ਪੰਡ ਲਾ ਕੇ ਸੂਣਾ ਹਨਾ ਜੀ?
ਹਾਂਜੀ ਹਾਂ, ਜਮਾ ਪੰਡ। ਤੁਰਿਆ ਨਹੀਂ ਜਾਂਦਾ ਜੀ ਫਿਰ ਤੁਰ।
ਬਹੁਤ ਸੋਹਣਾ। ਸਹੀ ਆ। ਪੂਰਾ ਇਹਨੇ ਕਰਮ ਵਾਲੇ ਨੇ ਲੇਵਾ ਤਿਆਰ ਕਰਕੇ ਸੂਣਾ। ਪੰਡ ਵਾਲਾ ਹਵਾਨਾ ਕਹਿ ਸਕਦੇ ਆ। ਥਣ ਇਹਨੂੰ ਆ ਗਿਆ ਗੁਲਾਬੀ, ਪੂਰਾ ਨਿਖੜਵਾਂ ਥਣ, ਪੂਰੀ ਵਿੱਥੀ ਤੇ ਥਣ ਕਹਿ ਸਕਦੇ ਆ। ਬਾਕੀ ਢਾਂਚਾ ਸੋਹਣਾ, ਕੱਦ ਚੰਗਾ, ਪਲੀ ਸ਼ਮੀ ਚੰਗੀ ਆ। ਸਨੱਖ ਬਣੇ ਦੀ ਗੱਲ ਕਰੀਏ ਨਾ, ਫੁੱਲ ਆ ਕਰਮ ਵਾਲੀ ਚ। ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਤੋਰਾ ਇਹਦਾ ਕਰਮ ਵਾਲੀ ਦਾ। ਤੇ ਮੁੱਲ ਇਹਦਾ ਕੀ ਰਹੂਗਾ ਜੀ ਅੱਜ ਕੱਚੀ ਦਾ?
82,000 ਜੀ।
82,000?
ਹਾਂਜੀ।
ਕਰ ਦਿਓਗੇ ਮਾਣ ਤਾਣ?
ਹਾਂਜੀ।
ਠੀਕ ਆ, 82,000 ਰੁਪਈਆ ਦਾ ਮੁੱਲ ਆ ਬਾਈ ਕਹਿੰਦੇ ਅੱਜ। ਕੱਲੀ ਕੱਚੀ ਕੱਚੀ ਆ ਬਾਈ, ਉਸ ਹਿਸਾਬ ਨਾਲ ਉਹਦਾ ਅੰਦਾਜ਼ਾ ਲਾ ਲਿਓ। ਜਦੋਂ ਕਰਮ ਵਾਲੀ ਤਿਆਰ ਹੋਊਗੀ, ਬਹੁਤ ਸੋਹਣਾ ਲੇਵਾ ਤਿਆਰ ਕਰੂਗੀ। ਅੱਜ ਵੀ ਬਹੁਤ ਸੋਹਣਾ ਲੇਵਾ ਲਈ ਫਿਰਦੀ ਹੈ ਜੀ, ਹਨਾ?
ਪੂਰਾ ਫੁੱਲ ਹੈ ਜੀ।
ਸਹੀ ਆ। ਬਹੁਤ ਸੋਹਣਾ।
ਨਾ ਢਿੱਲਾਂ ਹੀ ਬਹੁਤ ਹੈ ਜੀ ਹੱਲੇ ਵਿੱਚ।
ਢਿੱਲਾਂ ਢੁੱਲਾਂ ਹਜੇ ਫੁੱਲ ਪਈਆਂ ਸਾਰੀਆਂ ਨੇ, ਬਲ ਢਿੱਲਾਂ ਕਰਮ ਵਾਲੇ ਨੇ ਕੱਢਣੀਆਂ, ਫੇਰ ਜਾ ਕੇ ਕਿਤੇ ਸੂਣਾ ਗਾ।
ਹਾਂ।
ਬਾਕੀ ਚਮਕ ਦਮਕ ਵਾਲੀ ਵਹਿੜ ਆ, ਲਿੱਸੀ ਨੀ ਲਾਮੀ ਨੀ, ਬਹੁਤ ਸੋਹਣਾ ਕੱਦ ਵਜਦਾ ਕਰਮ ਵਾਲੀ ਦਾ। ਤੇ 2 ਨੰਬਰ ਤੇ ਜੀ ਕਿਹੜਾ ਸੂਆ ਸੂਈ ਵੀ ਆ?
ਇਹ ਜੀ ਤੀਜਾ।
ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ 8 ਦਿਨ ਹੋ ਗਏ ਸੂਈ ਨੂੰ।
8 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਬੱਚਾ?
ਅੱਛਾ ਜੀ, ਹੋ।
ਬੱਚਾ ਬਈ ਆ ਗਿਆ, ਬੱਚਾ ਆ ਗਿਆ ਇਹਦੇ ਮਗਰ। ਤੇ ਕਿੰਨਾ ਕੁ ਬੋਲਾ ਜਾਂ ਦੁੱਧ ਕਹਿ ਲਈਏ ਹਾਜ਼ਰ?
ਬੋਲਾ ਹੈਗਾ ਜੀ 16 17 ਲੀਟਰ।
ਠੀਕ ਆ। ਕਿਵੇਂ ਆ ਚਵਾਈ ਚਵੂਈ ਜੀ?
ਉਹ ਇੱਕ ਨੰਬਰ ਜੀ।
ਤੇ ਚਵਾਈ ਹੋਈ ਵੀ ਆ ਸਵੇਰ ਦੀ?
ਹਾਂਜੀ, ਤੜਕੇ, ਹਾਂ ਜੀ, 7 ਵਜੇ ਚੋਈ ਆ।
ਠੀਕ ਆ, ਸਵੇਰ ਦੀ ਬਾਈ ਕਹਿੰਦੇ ਚਵਾਈ ਹੋਈ ਹੈ ਬਾਈ 7 ਵਜੇ ਦੀ।
ਹਾਂਜੀ ਹਾਂ।
11 ਵੱਜ ਕੇ 20 ਮਿੰਟਾਂ ਦਾ ਸਮਾਂ ਹੁੰਦਾ। ਕਿਵੇਂ ਤਿਆਰ ਹੁੰਦੀ ਹੈ ਸ਼ਾਮ ਨੂੰ?
ਹਾਂਜੀ ਹਾਂ, ਫੁੱਲ ਹੋ ਜਾਂਦੀ ਹੈ ਜੀ।
ਤੇ ਕਿੰਨਾ ਕੁ ਦੁੱਧ ਦੇ ਦੂ?
ਉਹ ਤਾਂ ਹੁਣ 22-23 ਲੀਟਰ ਖੁੱਲ੍ਹਾ ਦਊ ਜੀ।
ਠੀਕ ਹੈ। ਬਾਕੀ ਥਣ ਬੜਾ ਚੰਗਾ ਲੱਗਾ ਜੀ, ਹਨਾ?
ਹਾਂਜੀ ਹਾਂਜੀ।
ਭਾਵੇਂ ਕੋਈ ਮਸ਼ੀਨ ਤੇ ਚੋ ਲਿਓ, ਭਾਵੇਂ ਚੋ ਲਿਓ ਹੱਥੀਂ ਬਈ, ਕੋਈ ਚੱਕਰ ਨਹੀਂ, ਕਿਉਂਕਿ ਥਣ ਆ ਜਿਹੜਾ ਬਹੁਤ ਚੰਗਾ ਲੱਗਿਆ ਵਾ, ਨਿਖੜਵਾਂ ਥਣ।
ਹੁਣ ਠੰਡ ਕਰਕੇ ਜੀ ਵੱਡੇ ਦਿਨ ਚੋਈਆਂ ਜਾਂਦੀਆਂ ਨਾ।
ਠੰਡ ਦਾ ਮੌਸਮ ਆ ਤਾਂ ਕਰਕੇ ਬਾਈ ਕਹਿੰਦੇ ਵੱਡੇ ਦਿਨ ਚੋਈ ਵੀ ਹੈਗੀ। 7 ਕੁ ਵਜੇ ਦੀ ਇਹਦੀ ਚਵਾਈ ਹੋਈ ਵੀ ਆ।
7 ਵਜੇ ਦੀ ਚੋਈ ਹੋਈ ਹੈ।
ਤੇ ਖੋਲ ਲਿਓ ਮਾੜੀ ਜੀ, ਤੋਰ ਦਿਓ ਜੀ। ਬਾਕੀ ਜਿੰਦ ਜਾਨ ਵਾਲੀ ਆ, ਚਮਕ ਦਮਕ ਵਾਲੀ ਵੈੜ ਆ, ਪਲੀ ਸਮੀ ਵੈੜ ਹੈਗੀ। ਇਹ ਨਹੀਂ ਹੈਗਾ ਬਾਈ ਲਿੱਸੀ ਆ ਜਾਂ ਲਾਮੀ ਆ ਕਿਸੇ ਪੱਖ ਤੋਂ, ਵਧੀਆ ਵਜਨ ਵਾਲੀ ਵੈੜ ਆ।
ਹੱਕ ਦੀ।
ਬਾਕੀ ਚਮਕ ਚਮਕ ਇਹਦੀ ਚੈੱਕ ਕਰ ਸਕਦੇ ਹੋ, ਬਰੀਡ ਇਹਦੀ ਚੈੱਕ ਕਰ ਸਕਦੇ ਹੋ। ਤੋਰਾ ਤਾਰਾ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ। ਤੋਰਾ ਤਾਰਾ ਤੁਸੀਂ ਦੇਖ ਸਕਦੇ ਹੋ, ਲੰਮੀ ਲੰਮੀ ਵੀ ਫੁੱਲ ਆ। ਤੇ ਇਹਦਾ ਮੁੱਲ ਫਿਰ ਜੀ?
ਇਹਦਾ 65,000 ਜੀ।
65,000 ਰੁਪਈਆ ਕਰ ਦਿਓਗੇ ਆਏ ਕਿਹਦਾ ਮਾਨਤਾਨ?
ਹਾਂਜੀ ਹਾਂਜੀ, ਮਾਣ ਤਾਣ ਹੀ ਹੈ ਜੀ, ਬਾਹਲਾ ਨਹੀਂ ਤਿੰਨਾਂ ਚ ਵੀ।
ਠੀਕ ਹੈ। ਬਾਈ ਕਹਿੰਦੇ ਮਾਣ ਤਾਣ ਹੀ ਆ ਬਾਈ।
ਛਾਵੇਂ ਜੀ ਮੁੱਲ ਹੀ ਰੱਖਿਆ ਜੀ ਆਪਾਂ।
ਲੈਣ ਦੇਣ ਮੁੱਲ ਹੀ ਬਾਈ ਕਹਿੰਦੇ ਰੱਖਿਆ ਜਮਾ। ਬਾਕੀ ਨਵਾਈ ਧਮਾਈ ਕਰਕੇ ਲੂਈ ਜੀ ਪਾੜੀ ਵੀ ਆ ਹਜੇ ਹਨਾ।
ਆਹ ਹੁਣੇ ਨਮਾ ਕੇ ਹਟੇ ਜੀ।
ਠੀਕ ਹੈ, ਮੋੜ ਦਿਓ ਜੀ, ਕੋਈ ਗੱਲ
ਅੱਜ ਧੁੱਪ ਨਿਕਲੀ ਆ, ਮੈਂ ਕਿਹਾ ਨਮਾ ਦਿੰਦੇ ਜੀ।
ਨਹੀਂ। ਮੁੱਲ ਇਹਦਾ ਬਾਈ ਨੇ ਬਾਈ 65,000 ਰੁਪਏ ਰੱਖਿਆ।
ਹੈਂ,
ਉੱਥੇ ਹੀ ਬੰਦ ਹੋ ਜੀ, ਉੱਥੇ ਹੀ ਬੰਦ, ਕੋਈ ਗੱਲ ਨਹੀਂ।
ਹਟਾਲ ਦੀ ਗੁਹਾ ਹੱਕ ਦੇ।
ਬਾਕੀ ਲੰਮੀ ਲੰਮੀ ਚੈੱਕ ਕਰ ਸਕਦਾ, ਫੁੱਲ ਲੰਮੀ ਆ ਕਰਮ ਵਾਲੀ, ਬੇਲ ਬੂਲ ਬਹੁਤ ਚੰਗੀ ਆ। ਬਾਕੀ ਥਣ ਹੱਥੀਂ ਚਵਾਈ ਕਰ ਸਕਦੇ ਹੋ, ਭਾਵੇਂ ਮਸ਼ੀਨ ਤੇ ਕਰ ਸਕਦੇ ਹੋ। ਬਹੁਤ ਚੰਗਾ ਇਹਨੂੰ ਕਰਮ ਵਾਲੀ ਨੂੰ ਥਣ ਲੱਗਿਆ ਬਗਾ। ਬੱਚਾ ਇਹਦੇ ਮਗਰ ਕਰਮ ਵਾਲੀ ਦੇ ਵੱਛਾ ਆ ਗਿਆ। ਤੇ ਲਾਸਟ ਵਾਲੀ 3 ਨੰਬਰ ਤੇ ਕਿਹੜਾ ਸੂਆ ਜੀ?
ਇਹ ਜੀ ਦੂਜਾ।
ਦੂਜਾ ਸੂਆ। ਕਿੰਨੇ ਕੁ ਟਾਈਮ ਦੀ ਕੱਚੀ ਹੈ ਜੀ?
ਇਹ ਲੈ ਜੀ 10 ਦਿਨ।
10 ਦਿਨਾਂ ਦੀ ਕੱਚੀ ਆ।
ਹੂੰ ਹੂੰ 20 ਲੀਟਰ ਦੁੱਧ ਦਿੱਤਾ ਜੀ ਪਹਿਲਾਂ।
ਕੀ ਰਿਕਾਰਡ ਆ ਜੀ ਦੁੱਧ ਦਾ? ਠੀਕ ਹੈ। ਐਤਕੀ ਫਿਰ ਕਿੰਨੀ ਕੁ ਉਮੀਦ ਆ?
ਇਹ ਤੇ 25 ਦੀ।
ਥਣ ਥਣ ਬਹੁਤ ਚੰਗਾ ਜੀ ਹਨਾ।
ਹਾਂਜੀ, 22-23 ਤਾਂ ਖੁੱਲ੍ਹਾ ਜੀ, ਗਰੰਟੀ ਵਾਂਗੂ ਮਿਲੂ।
ਠੀਕ ਹੈ। ਝੋਲ ਬਹੁਤ ਪਈ ਆ ਜੀ। ਕਿੰਨੇ ਕੁ ਦਿਨ ਲੈ ਜੂ?
10 ਦਿਨ ਰਹਿੰਦੇ ਆ ਜੀ ਇਹਦੇ ਸੂਣ ਦੇ।
10 ਦਿਨਾਂ ਦੀ ਕੱਚੀ ਹੈਗੀ। ਤੇ ਮੁੱਲ ਫਿਰ ਕੱਚੀਆਂ ਵਾਲੀ ਕਰੋਗੇ ਅੱਜ?
ਹਾਂਜੀ,
ਕੀ ਕਰੋਗੇ ਮੁੱਲ ਇਹਦਾ ਦੇਣ ਲੈਣ?
ਇਹਦਾ 82 ਇਹਦਾ।
82 ਇਹਦਾ।
ਹਾਂ
ਜੇ ਤੁਸੀਂ ਮੰਨ ਕੇ ਚੱਲੋ ਪਹਿਲੇ ਨੰਬਰ ਵਾਲੀ ਤੇ ਇਹ ਕੋਈ ਜੋੜਾ ਲਵੇ ਗੱਭਣਾਂ ਦਾ, ਕਰ ਦਿਓਗੇ ਵਧੀਆ ਮਾਨਤਾਨ?
ਹਾਂਜੀ ਹਾਂਜੀ।
ਠੀਕ ਹੈ ਬਾਈ। ਬਾਈ ਕਹਿੰਦੇ ਜੇ ਕੋਈ ਜੋੜਾ ਇਕੱਠਾ ਲਊਗਾ ਤਾਂ ਉਹੋ ਜਿਹਾ ਮਾਨਤਾਨ ਕਰ ਦਿਆਂਗੇ।
ਢਿੱਲਾਂ ਢੁੱਲਾਂ ਬਹੁਤ ਆ ਜੀ, ਠੰਡੀ ਸੀਲ ਹੈ ਜਿਵੇਂ ਮਰਜ਼ੀ।
ਸਹੀ ਆ। ਢਿੱਲਾਂ ਤਾਂ ਬਾਹਲੀਆਂ ਪਈਆਂ।
ਇੱਥੇ ਤੱਕ ਭਰਨੇ ਆ ਗਾਂ ਨੇ।
ਕੁਛ ਬਣ ਕੇ ਸੂਣਾ ਕਰਮ ਵਾਲੀ ਨੇ, ਕਿਉਂਕਿ ਇਕੱਲੀ ਕੱਚੀ ਕੱਚੀ ਆ ਬਾਈ, ਉਸ ਹਿਸਾਬ ਨਾਲ ਉਹਦੀ ਜੱਜਮੈਂਟ ਲਾਇਓ। ਤੇ ਇਹਦਾ ਮੁੱਲ ਵੀ 82,000 ਹੀ ਹੈ ਨਾ।
ਹਾਂਜੀ ਹਾਂਜੀ।
ਇਹਦਾ ਮੁੱਲ ਵੀ ਬਾਈ ਕਹਿੰਦੇ 82,000 ਹੀ ਆ। ਥਣਾਂ ਦੀ ਗੱਲ ਕਰੀਏ ਤਾਂ ਤਿੰਨਾਂ ਵੈੜਾਂ ਨੂੰ।
ਇੱਕ ਨੰਬਰ ਆ ਜੀ, ਚੀਪਾ ਪੂਰਾ ਮੋਟਿਆ ਚੋਣ ਆਊ।
ਠੀਕ ਹੈ। ਪੂਰਾ ਮੋਟਾ ਬਾਈ ਕਹਿੰਦੇ ਚੋਣ ਹੋਊਗਾ ਬਾਈ, ਚੀਪਾ ਮੋਟਾ ਆਉਂਦਾ।
ਤਿੰਨੇ ਗਾਈਆਂ ਦਾ ਖੁੱਲਾ ਚੋਣ ਆਊ।
ਬਾਕੀ ਸੁਭਾਅ ਬਹੁਤ ਸ਼ਾਂਤ ਆ ਜੀ ਹਨਾ, ਠੰਡੇ ਸੁਭਾਅ ਦੀਆਂ ਤਿੰਨੇ।
ਹਾਂਜੀ, ਬਾਹਲੀ ਮਗਾ ਜੀ। ਇਹ ਤਾਂ ਹਲੇ ਆ ਲੂਈਆਂ ਜੀਆਂ ਦੀ ਚਮਕ ਹੁਣੇ ਨਵਾ ਕੇ ਹਟੇ ਮੈਂ।
ਸਹੀ ਆ। ਹੁਣੀ ਨਵਾਈਆਂ ਕਰਕੇ ਆਏ ਜੇ ਆ ਬਾਈ, ਕਿਉਂਕਿ ਜਦੋਂ ਸੁੱਕ ਗਈਆਂ ਤਾਂ ਚਮਕ ਕੁਛ ਹੋਰ ਹੀ ਦਿਸਣੀ ਆ।
ਹਾਂ, ਇਹ ਤਾਂ ਘੰਟੇ ਨੂੰ ਨਾ ਜੋ ਸੁੱਕ ਗਈਆਂ, ਹਾਂ ਹੋਰ ਹੀ ਹੋ ਜਾਂਦਾ।
ਸਹੀ ਗੱਲ ਆ ਜੀ। ਤੇ ਨਗ ਆਪਾਂ ਤੁਹਾਨੂੰ ਬਾਈ ਤਿੰਨ ਦਿਖਾਤੇ।
ਝੋਟੀ ਦੀ ਫਿਰ ਰਹਿਣ ਦੇ ਬੁੜੀਆਂ ਦੀਆਂ।
ਜੇ ਤਿੰਨਾਂ ਨਗਾਂ 'ਚ ਤੁਹਾਨੂੰ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਰ ਲਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।
ਉਹ ਪਾਉਣੀ ਆ।